ਇਹ ਕੌਮ ਖਾਲਸੇ ਦੀ ਹੈ, ਇਹਨੂੰ ਲੀਰੋ ਲੀਰ ਨਾ ਕਰੋ। ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ? ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ ਹੈ, ਉਹਦੇ ਵੱਲ ਵੀ ਦੇਖਣਾ ਪਊਗਾ। ਆਪਣਾ ਸਤਿਕਾਰ ਨਾ ਦੇਖੋ, ਆ ਕੌਮ ਦਾ ਸਤਿਕਾਰ ਵੀ ਦੇਖਣਾ ਪੈਣਾ। ਕਈ ਵਾਰੀ ਬੰਦੇ ਨੂੰ ਉੱਚੀ ਪਦਵੀ ਮਿਲ ਜਾਂਦੀ ਹੈ, ਉਹਨੂੰ ਥੱਲੇ ਵਾਲੇ ਕੀੜੇ ਕਾਢੇ ਦਿਸਣ ਲੱਗ ਪੈਂਦੇ ਆ। ਜੇ ਤਾਂ ਅੱਜ ਆਪਾਂ ਇਹਨਾਂ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ। ਨਹੀਂ ਚੱਲਾਂਗੇ, ਇਹ ਕੌਮ ਸਾਤੋਂ ਬਾਗੀ ਹੋ ਜਾਊਗੀ। ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ, ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ। ਇਹ ਸੁਤੰਤਰ ਵੀ ਤੁਰ ਪੈਂਦਾ ਹੈ। ਇਹ ਸ਼ੇਰਾਂ ਦਾ ਪੰਥ ਹੈ, ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ। ਸਮੁੱਚੇ ਸਾਧੂਆਂ ਦਾ, ਆਏ ਨੇਤਾ ਦਾ, ਤੇ ਨੇਤਾ ਵੀ ਜਿਹੜੇ ਆਏ ਉਹ ਮੇਰੀ ਵੀ ਗੱਲ ਸੁਣ ਲਓ। ਕੱਲ ਅਸੀਂ ਗਏ ਸੀ ਬੇਦਰ ਤੇ ਹਜੂਰ ਸਾਹਿਬ ਦੁਆਲੇ ਘੁੰਮੇ ਆ। ਅੱਗੇ ਨਾਂਗੇ ਸਾਧ ਤਾਂ ਪਿੰਡੇ ਨੂੰ ਭਭੂਤਾ ਮਲਦੇ ਸੀ ਨਾ, ਉਹ ਤਾਂ ਹੁਣ ਮਲਣੋਂ ਹਟ ਗਏ, ਸਾਇੰਸ ਦਾ ਯੁੱਗ ਆ। ਤੁਹਾਡੀਆਂ ਸੜਕਾਂ ਜਿਹੜੀਆਂ ਨਾ, ਇਹੋ ਜਿਹਾ ਭਭੂਤਾ ਉੱਡ ਰਿਹਾ ਤੋਂ ਬਾਵੇ ਬਣਾ ਕੇ ਭੇਜ ਰਹੀਆਂ ਇੱਥੋਂ। ਇਸ ਬਹੁਤ ਖੱਡੇ ਆ ਤੇ ਆਲੇ ਦੁਆਲੇ ਹਜੂਰ ਸਾਹਿਬ ਲੈ ਲਓ, ਮਹਾਰਾਜ ਦਾ ਸੱਚਖੰਡ ਆ, ਪਰ ਆ ਨਰਕ ਖੰਡ ਬਣਿਆ ਆ। ਤੇ ਲੀਡਰਾਂ ਦਾ ਫਰਜ਼ ਆ ਕਿ ਇਹਨਾਂ ਸੜਕਾਂ।